ਥੋੜੀ ਜਿਹੀ ਕਰ ਲੈਂਦੇ ਆ। ਦਰਬਾਰ ਸਾਹਿਬ ਨਹੀਂ ਜਿਹੜੀ ਉਹ ਵੇਖਿਆ ਸਭ ਨੇ, ਇਲੈਕਸ਼ਨ ਆ ਰਹੀ ਹੈ ਅੱਗੇ, ਤੇ ਕਦੀ ਜਜ਼ਬਾਤੀ ਹੋ ਕੇ ਨਾ ਸੋਚੋ। ਬੋਤਲ ਵੇਖ ਲਈ, ਬੋਤਲ ਮਿਲ ਗਈ ਤੇ ਪੰਜ ਸਾਲ ਵਾਸਤੇ ਮੁੜ ਕੇ ਨਰਕ ਭੋਗਦੇ ਆ। ਇੱਕ ਵਾਰੀ ਹਜ਼ਾਰ ਰੁਪਈਆ ਮਿਲ ਗਿਆ, ਦੋ ਹਜ਼ਾਰ ਮਿਲ ਗਿਆ, ਇਹਦੇ ਪਿੱਛੇ ਵੋਟ ਪਾਤੀ। ਪੈਸਾ ਲੈ ਲਿਆ, ਐਮਐਲਏ ਬਣਾਤਾ। ਮੈਂ ਤੁਹਾਨੂੰ ਦੱਸਿਆ ਸੀ ਕਿ ਬੀਬੀਆਂ ਕਹਿੰਦੀਆਂ ਸਾਨੂੰ ਸੂਟ ਮਿਲ ਜਾਵੇ, ਐਮਐਲਏ ਨੂੰ ਕਹਿੰਦੀਆਂ ਸਾਨੂੰ ਕੀ ਦੇਵੇਂਗਾ, ਉਹਨੇ ਸੂਟ ਦੇ ਦਿੱਤੇ। ਤੇ ਕਈਆਂ ਬੀਬੀਆਂ ਨੇ ਆਖਿਆ ਬੰਦਿਆਂ ਨੂੰ ਸ਼ਰਾਬ ਦੀਆਂ ਬੋਤਲਾਂ ਦਿੰਦੇ ਹੋ ਤੁਸੀਂ ਤੇ ਸਾਨੂੰ ਕੋਕ ਦੀਆਂ ਬੋਤਲਾਂ ਹੀ ਦੇ ਦਿਓ। ਤੇ ਕਹਿੰਦੇ ਬੰਦਿਆਂ ਨੂੰ ਦਿੱਤੇ ਸ਼ਰਾਬ ਦੀਆਂ ਬੋਤਲਾਂ, ਬੀਬੀਆਂ ਨੂੰ ਕੋਕ ਦਿੱਤਾ। ਤੇ ਕੋਕ ਵੀ ਤਿੰਨ ਤਿੰਨ ਘਰਾਂ ਨੂੰ ਇੱਕ ਬੋਤਲ ਦੇ ਦਿੱਤੀ, ਵੱਡੀ ਕੋਕ ਦੀ ਬੋਤਲ, ਕਹਿੰਦੇ ਇੰਨੇ ਨਾਲ ਹੀ ਖੁਸ਼ ਹੋ ਗਈਆਂ। ਮੈਂ ਕਿਹਾ ਸੂਟ ਕਿੱਥੋਂ ਲਿਆਂਦੇ? ਜਾਣਕਾਰ ਸੀ, ਜਾਣਦਾ, ਤੇ ਆਪਣੀ ਹੱਡ ਬੀਤੀ ਸੁਣਾਵੇ। ਕਹਿੰਦੇ ਦਿੱਲੀ ਤੋਂ ਮਿਲ ਜਾਂਦੇ ਐ, ਅੱਸੀ ਅੱਸੀ ਰੁਪਈਆਂ ਦੇ ਮਿਲ ਗਏ, ਕਹਿੰਦੇ ਇੰਨੇ ਨਾਲ ਹੀ ਖੁਸ਼, ਇੱਥੇ ਦੋ ਸੌ ਦਾ ਮਿਲਦਾ ਉਹਦੇ ਨਾਲ ਦਾ। ਤੇ ਬੀਬੀਆਂ ਇੰਨੇ ਨਾਲ ਹੀ ਖੁਸ਼ ਹੋ ਗਈਆਂ, ਦੋ ਸੌ ਦੇ ਸੂਟ ਪਿੱਛੇ ਵੋਟ ਪਾਤੀ। ਇਹ ਇਲੈਕਸ਼ਨ ਜਦੋਂ ਆਉਂਦੀ ਹੈ ਇਦਾਂ ਦਾ ਕੁਝ ਹੁੰਦਾ ਹੈ। ਤੇ ਮੈਂ ਜਦੋਂ ਕਹਿ ਰਿਹਾ ਕਿ ਆਪਣੇ ਇਮੋਸ਼ਨ ਤੇ ਕੰਟਰੋਲ ਕਰੋ, ਇਮੋਸ਼ਨਲੀ ਇੰਟੈਲੀਜੈਂਟ ਬਣੋ, ਆਪਣੇ ਜਜ਼ਬਾਤਾਂ ਤੇ ਕਾਬੂ ਪਾ ਕੇ ਰੱਖੋ। ਹਾਵੀ ਹੋਏ ਬੜਾ ਨੁਕਸਾਨ ਕਰਦੇ ਐ, ਨਾ ਸਮਝਾਂਗੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਤਾਂ ਕਰਕੇ ਇਲੈਕਸ਼ਨ ਆ ਰਹੀ ਹੈ ਤੇ ਪਿਛਲੇ ਸੱਤ ਸਾਲ ਤੋਂ ਜਿਵੇਂ ਹੁਣ ਕੱਲ ਬੇਅਦਬੀ ਦੀ ਗੱਲ ਖੇਡ ਵਰਤੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੰਦਾ ਆਉਂਦਾ ਹੈ, ਭੱਜਦਾ ਹੈ, ਛਾਲ ਮਾਰਦਾ ਹੈ, ਰੁਮਾਲਿਆਂ ਤੇ ਪੈਰ ਰੱਖਦਾ ਹੈ, ਸ੍ਰੀ ਸਾਹਿਬ ਤਲਵਾਰ ਚੁੱਕ ਲੈਂਦਾ ਹੈ। ਗੁੱਸਾ ਚੜਨ ਵਾਲਿਆਂ ਨੂੰ ਗੁੱਸਾ ਚੜਦਾ ਹੈ, ਝਟਕਾ ਦਿੱਤਾ ਜਾਂਦਾ ਹੈ, ਸੋਧਾ ਲਾ ਦਿੱਤਾ ਜਾਂਦਾ ਹੈ, ਮਾਰ ਦਿੱਤਾ ਜਾਂਦਾ ਹੈ। ਮੈਂ ਬੈਠਾ ਸੋਚਦਾ ਸੀ ਇੱਥੇ ਹੁਣ ਕੀਰਤਨ ਕਰ ਰਹੇ ਆ, ਕੋਈ ਬੰਦਾ ਇੱਥੋਂ ਉੱਠੇ, ਆਪਾਂ ਹੀ ਆ ਇੱਥੇ ਸਾਰੇ ਬੰਦੇ, ਸੋਚੋ ਜਰਾ ਮਾੜਾ ਜਿਹਾ ਦਿਮਾਗ ਲੜਾਓ ਵੀ ਆਪਾਂ ਸਾਰੇ ਇੱਥੇ ਬੈਠੇ ਆ, ਸਾਡੇ ਸਾਹਮਣੇ ਕੋਈ ਬੰਦਾ ਉੱਠੇ ਤੇ ਇੱਥੇ ਰੁਮਾਲਿਆਂ ਤੇ ਪੈਰ ਰੱਖਦਾ ਰੱਖਦਾ, ਅਸੀਂ ਤੇ ਇੱਥੇ ਮੱਥਾ ਟੇਕਿਆ, ਨਮਸਕਾਰ ਕੀਤੀ ਇੱਥੇ, ਤੇ ਰੁਮਾਲਿਆਂ ਤੇ ਪੈਰ ਰੱਖਦਾ ਰੱਖਦਾ ਮਹਾਰਾਜ ਕੰਨੀ ਨੂੰ ਜੇ ਜਾਵੇਗਾ ਤੇ ਗੁੱਸਾ ਚੜਨਾ ਸੁਭਾਵਿਕ ਗੱਲ ਹੈ, ਨੈਚੁਰਲ ਹੈ, ਬੰਦਾ ਕਾਬੂ 'ਚ ਨਹੀਂ ਰਹਿੰਦਾ।
ਪਰ ਮੈਂ ਇਹ ਕਹਿੰਦਾ, ਜਿਹੜੀ ਗੱਲ ਸਮਝਣ ਵਾਲੀ ਹੈ ਕਿ ਇਹ ਬੇਅਦਬੀ ਦੀਆਂ ਘਟਨਾਵਾਂ ਪਿਛਲੇ ਸੱਤ ਸਾਲ ਤੋਂ ਵਾਪਰ ਰਹੀਆਂ ਹਨ। ਇਲੈਕਸ਼ਨ ਉਦੋਂ ਵੀ ਨੇੜੇ ਸੀ ਤੇ ਇਲੈਕਸ਼ਨ ਹੁਣ ਵੀ ਨੇੜੇ ਹੈ। ਕੋਟਕਪੂਰਾ ਹੋਇਆ ਜੋ ਕੁਝ ਕਾਂਡ ਉੱਥੇ ਜਿਹੜਾ ਵਾਪਰਿਆ, ਬਰਗਾੜੀ 'ਚ ਜੋ ਹੋਇਆ, ਇਲੈਕਸ਼ਨ ਉਦੋਂ ਵੀ ਨੇੜੇ ਸੀ, ਇਲੈਕਸ਼ਨ ਹੁਣ ਵੀ ਨੇੜੇ ਹੈ। ਤੇ ਮਾਫ ਕਰਨਾ, ਸਿਆਸਤ ਐਸੀ ਭੈੜੀ ਤੇ ਗੰਦੀ ਚੀਜ਼ ਹੈ। ਸਿਆਸਤਦਾਨ ਜਿਹੜੇ ਐ ਇਹ ਬੰਦਿਆਂ ਨੂੰ ਵਰਤਦੇ ਐ, ਸਿਆਸਤਦਾਨ ਹਰ ਚੀਜ਼ ਨੂੰ ਵਰਤਦੇ ਐ, ਇਹ ਪੈਸਾ ਸਿੱਟਦੇ ਐ, ਹਰ ਚੀਜ਼ ਨੂੰ ਵਰਤਦੇ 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 ਇਹ ਕਿਤੇ ਨਾ ਕਿਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਵਰਤ ਜਾਂਦੇ ਐ। ਬੰਦਾ ਮਰ ਗਿਆ, ਸਬੂਤ ਵੀ ਮਿਟ ਗਏ ਐ। ਹੁਣ ਮੈਂ ਇੱਥੇ ਇੰਨੀ ਕੁ ਗੱਲ ਤੇ ਕਹਿਣੀ ਚਾਹੁੰਦਾ ਵੀ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਐ, ਟਾਸਕ ਫੋਰਸ ਵਾਲੇ ਜਿਹੜੇ ਐ, ਉਹ ਜਦੋਂ ਉਹਨਾਂ ਦੇ ਹੱਥ ਬੰਦਾ ਆ ਗਿਆ ਫੜ ਲੈਂਦੇ, ਨਾ ਪੁਲਿਸ ਦੇ ਹਵਾਲੇ ਕਰਦੇ, ਉਹਨੂੰ ਜਿੰਨੀ ਪੁੱਛਗਿੱਛ ਹੁੰਦੀ ਜੋ ਕਢਾ ਸਕਦੇ ਸੀ ਕਢਾਉਂਦੇ। ਸਿਆਣੇ ਕਹਿੰਦੇ ਆ ਕਮਲੇ ਨੂੰ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰੋ, ਮੁੜ ਕੇ ਕਮਲਾ ਨਾ ਜੰਮੇ। ਉਹ ਜਿੰਨੇ ਬੇਅਦਬੀ ਕਰਵਾਈ ਆ ਉਹਦਾ ਨਾਂ ਸਾਹਮਣੇ ਆ ਜਾਂਦਾ। ਇੱਕ ਭੀੜ ਦਾ ਹੋਣਾ ਵੱਖਰੀ ਗੱਲ ਹੈ, ਪਰ ਇੱਕ ਸਿਆਣੀ ਜਥੇਬੰਦੀ ਕਹਿ ਲੋ, ਸਿਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ, ਉੱਥੇ ਬੜਾ ਜ਼ਰੂਰੀ ਜ਼ਰੂਰੀ ਇਹ ਪੁਆਇੰਟ ਸੀ ਕਿ ਬੰਦਾ ਮਰਦਾ ਪਰ ਮਰਨ ਤੋਂ ਪਹਿਲਾਂ ਦੱਸਦਾ ਤੇ ਸਹੀ ਵੀ ਭੇਜਿਆ ਕਿੰਨੇ ਐ, ਬੇਅਦਬੀਆਂ ਕਰਵਾ ਕੌਣ ਰਿਹਾ, ਘੱਲਦਾ ਕੌਣ ਹੈ। ਬੰਦਾ ਮਰ ਗਿਆ, ਸਬੂਤ ਵੀ ਮਰ ਗਏ ਸਾਰੇ ਨਾਲ ਹੀ, ਬੰਦਾ ਖਤਮ, ਸਬੂਤ ਵੀ ਖਤਮ। ਹੁਣ ਕਿਹੜੀ ਸਿਆਸੀ ਪਾਰਟੀ ਹੈ, ਕੌਣ ਹੈ ਜਿਹੜਾ ਪੰਜਾਬ ਨੂੰ ਅੱਗ ਲਾਉਣੀ ਚਾਹੁੰਦਾ ਹੈ? ਮਾਫ ਕਰਨਾ, ਡਰ ਕੇ ਰਹਿਣਾ ਪੈਣਾ। ਅੱਗੇ ਅੱਗੇ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਘਟਨਾਵਾਂ ਵਾਪਰਨੀਆਂ ਨੇ। ਮੈਂ ਇੱਥੇ ਡਬਲ ਕੈਮਰੇ ਕਰਵਾਏ ਆ, ਬੰਦੇ ਹਰ ਵੇਲੇ ਰੱਖੇ ਨੇ, ਮੈਂ ਬੰਦਿਆਂ ਨੂੰ ਡਿਊਟੀ ਲਾਈ ਵੀ ਤੁਸੀਂ ਆਸੇ-ਪਾਸੇ ਨਾ ਜਾਓ, ਕੋਈ ਕੰਮ ਹੋਰ ਨਾ ਕਰੋ, ਮਹਾਰਾਜ ਦੇ ਕੋਲ ਹੀ ਬੈਠੋ, ਹਰ ਵੇਲੇ ਧਿਆਨ ਰੱਖੋ। ਮੈਂ ਰਾਤ ਵਾਲੀ ਘਟਨਾ ਵੇਖ ਕੇ ਸੋਚਦਾ ਸੀ, ਮੈਂ ਕਿਹਾ ਇੰਨੀ ਸਿਕਿਉਰਿਟੀ ਕਿੱਥੇ ਹੋਣੀ ਹੈ ਜਿੱਥੇ ਇੰਨੀ ਪਬਲਿਕ, ਇੰਨੇ ਬੰਦੇ, ਤੇ ਫਿਰ ਵੀ ਛਾਲ ਮਾਰ ਕੇ ਬੰਦਾ ਟੱਪਦਾ ਹੈ। ਸੋਚਣ ਵਾਲੀ ਗੱਲ ਹੈ, ਪਰ ਵੇਖਣਾ ਇਹ ਪਏਗਾ ਕਿ ਕਰਾ ਕੌਣ ਰਿਹਾ ਪਿੱਛੇ। ਇਹ ਸਿਆਸਤਾਂ ਨੇ, ਇਹਦੀ ਜੜ ਤੱਕ ਜਾਣਾ ਬੜਾ ਜ਼ਰੂਰੀ ਹੈ। ਔਰ ਉਹ ਤਾਂ ਹੀ ਜਾਇਆ ਜਾਏਗਾ ਜੇ ਅਗਲਾ ਬੰਦਾ ਬੋਲੇਗਾ ਨਾ। ਪੁਲਿਸ ਨੂੰ ਫੜਾਓ, ਖੁਦ ਪੁੱਛੋ।
ਖੁਦ ਟੌਰਚਰ ਕਰਕੇ ਪੁੱਛ ਲਓ ਵੀ ਤੈਨੂੰ ਦੱਸ ਘੱਲਿਆ ਕਿਹਨੇ ਹੈ, ਸ਼ੁਰੂਆਤ ਕੌਣ ਕਰ ਰਿਹਾ, ਕੌਣ ਹੈ ਜਿਹੜਾ ਇਦਾਂ ਕਰਨਾ ਚਾਹੁੰਦਾ ਹੈ। ਕਿਤੇ ਕੋਈ ਇਹ ਤੇ ਨਹੀਂ ਚਾਹ ਰਿਹਾ, ਮਾਫ ਕਰਨਾ, ਸੁਣ ਲੈਣਾ, ਮੇਰਾ ਪਤਾ ਕਲਿੱਪ ਫਿਰ ਜਾਏਗਾ ਤੇ ਸਹੀ ਸਭ ਤੱਕ, ਇਹ ਤੁਸੀਂ ਜ਼ਰੂਰ ਨੋਟ ਕਰ ਲੈਣਾ, ਕੋਈ ਇਹ ਤੇ ਨਹੀਂ ਜਿਹੜਾ ਬਾਰ-ਬਾਰ ਬੰਦੇ ਭੇਜਣਾ ਵੀ ਚਾਹੁੰਦਾ ਹੈ ਤੇ ਬੰਦਿਆਂ ਨੂੰ ਮਰਵਾਉਣਾ ਵੀ ਚਾਹੁੰਦਾ। ਪਤਾ ਵੀ ਸਿੱਖਾਂ ਨੇ ਮਾਰ ਤੇ ਗਾਟਾ ਤੇ ਉਹਦਾ ਗਏ ਦਾ ਲਾ ਹੀ ਦੇਣਾ, ਪਤਾ ਹੈ ਵੀ ਜਦੋਂ ਜਾਊਗਾ ਬੇਅਦਬੀ ਕਰੂਗਾ ਗਾਟਾ ਤੇ ਲਾ ਹੀ ਦੇਣਾ। ਬ੍ਰੇਨ ਵਾਸ਼ ਕੀ ਕਰ ਦਿੰਦੇ ਹੋਣ, ਤਿਆਰ ਕਰ ਦਿੰਦੇ ਹੋਣ ਤੇ ਗਾਟਾ ਲੈਣਾ ਤੇ ਮੁੜ ਕੇ ਇਹ ਨਾ ਹੋਵੇ ਕਿਤੇ ਸਾਨੂੰ ਕਿਤੇ ਸਾਨੂੰ ਸਿੱਖਾਂ ਨੂੰ ਦੁਨੀਆ ਦੀਆਂ ਨਜ਼ਰਾਂ ਵਿੱਚ ਇਹ ਸਾਬਤ ਕਰਨਾ ਹੋਵੇ ਵੀ ਇਹ ਜੀ ਜਰਾਇਮ ਪੇਸ਼ਾ ਨੇ। ਕਿਤੇ ਸਾਨੂੰ ਇਹ ਸਾਬਤ ਕਰਨ ਵਾਸਤੇ ਦੁਨੀਆ ਦੇ ਮੀਡੀਏ ਵਿੱਚ ਘਟਨਾਵਾਂ ਤੇ ਨਹੀਂ ਇਦਾਂ ਦੀਆਂ ਵਾਪਰ ਰਹੀਆਂ, ਪਹਿਲਾਂ ਬੰਦਾ ਭੇਜੋ ਫਿਰ ਬੰਦੇ ਨੂੰ ਮਾਰਨਗੇ, ਫਿਰ ਅਸੀਂ ਦੁਨੀਆ ਦੇ ਵਿੱਚ ਸਾਬਤ ਕਰਾਂਗੇ ਵੇਖੋ ਜੀ ਸਿੱਖ ਕੌਮ ਤੇ ਬੜੀ ਨਿਰਦਈ ਕੌਮ ਹੈ, ਇਹ ਤੇ ਐਦਾਂ ਬੰਦਾ ਵੱਢ ਦਿੰਦੇ ਆ ਤੇ ਬੰਦੇ ਦੀ ਪਰਵਾਹ ਹੀ ਨਹੀਂ ਕਰਦੇ। ਕਿਤੇ ਇਹ ਸਾਰਾ ਕੁਝ ਜਾਣ ਬੁੱਝ ਕੇ ਤੇ ਨਹੀਂ ਹੋ ਰਿਹਾ, ਇਹ ਬਦਨਾਮ ਕਰਨ ਦੀ ਸਾਜ਼ਿਸ਼ ਤੇ ਨਹੀਂ। ਕਿਤੇ ਗਰਮ ਖਿਆਲੀ ਗਰਮ ਖਿਆਲੀ ਕਹਿੰਦੇ ਆ, ਉਹਦੇ ਤੇ ਮੋਹਰ ਤੇ ਨਹੀਂ ਲਾ ਰਹੇ। ਜਿਹੜੀ ਜਰਾਇਮ ਪੇਸ਼ਾ ਕਹਿੰਦੇ ਆ ਉਹਦੇ ਉੱਤੇ ਮੋਹਰ ਤੇ ਨਹੀਂ ਲਵਾ ਰਹੇ ਕਿਤੇ ਕਰਾ ਕਰਾ ਕੇ ਕੈਮਰਿਆਂ ਦੇ ਸਾਹਮਣੇ ਵੀ ਅਸੀਂ ਭੇਜੀ ਚੱਲੀਏ ਬੰਦੇ ਵੱਢੀ ਚੱਲੋ, ਮੁੜ ਕੇ ਕਹਿ ਦਿਆਂਗੇ ਵੇਖਿਆ ਕਿਵੇਂ ਬੰਦੇ ਵੱਢਦੇ ਨੇ, ਇਹ ਕਿਵੇਂ ਵੱਢਦੇ ਨੇ। ਮਾਫ ਕਰਨਾ, ਮੈਂ ਨਹੀਂ ਇਹ ਕਹਿ ਰਿਹਾ ਸਿੱਖ ਨਿਰਦਈ, ਮੈਂ ਕਹਿ ਰਿਹਾ ਕਿਤੇ ਉਹ ਸਾਨੂੰ ਜਾਣ ਬੁੱਝ ਕੇ ਨਿਰਦਈ ਬਣਾਉਣਾ ਤੇ ਨਹੀਂ ਚਾਹੁੰਦੇ। ਬਾਰ-ਬਾਰ ਬਾਰ-ਬਾਰ ਇੱਕ ਭੇਜਿਆ, ਦੋ ਭੇਜਣ, ਚਾਰ ਭੇਜਣ, ਮੁੜ ਕੇ ਕਿਤੇ ਕਾਲਾ ਦੌਰ ਤੇ ਨਹੀਂ ਲਿਆਉਣਾ ਚਾਹੁੰਦੇ। ਮੁੜ ਕੇ ਇਹ ਕਹਿ ਕੇ ਵੀ ਸਿੱਖ ਤੇ ਬੜੇ ਗਰਮ ਨੇ, ਕਿਤੇ ਉਹ ਮੁੜ ਕੇ ਤੋਪਾਂ ਤੇ ਨਹੀਂ ਚੱਕਣੀਆਂ ਚਾਹੁੰਦੇ, ਮੁੜ ਕੇ ਪੰਜਾਬ ਦੀ ਜਵਾਨੀ ਦਾ ਘਾਣ ਤੇ ਨਹੀਂ ਕਰਨਾ ਚਾਹੁੰਦੇ। ਹੁਣ ਪੰਜਾਬ ਦੀ ਜਵਾਨੀ ਪੜ੍ਹ ਰਹੀ ਹੈ, ਪੰਜਾਬ ਦੀ ਜਵਾਨੀ ਕੈਨੇਡਾ ਜਾ ਰਹੀ ਹੈ, ਪੰਜਾਬ ਦੀ ਜਵਾਨੀ ਆਸਟ੍ਰੇਲੀਆ ਜਾ ਰਹੀ ਹੈ, ਕਿਤੇ ਪੰਜਾਬ ਦੀ ਜਵਾਨੀ ਉਹਨਾਂ ਨੂੰ ਰੜਕਣ ਤੇ ਨਹੀਂ ਲੱਗ ਪਈ। ਪੂਰੇ ਵਰਲਡ ਦੇ ਵਿੱਚ ਇਹ ਦੱਸਣ ਵੀ ਇਹ ਤੇ ਮਾਰ ਦਿੰਦੇ ਆ ਬੰਦਾ, ਵੇਖੋ ਬੰਦਾ ਮਾਰ ਦਿੰਦੇ ਆ, ਬੰਦਾ ਮਾਰ ਦਿੰਦੇ ਆ, ਐਦਾਂ ਕਹਿ ਕੇ ਕਿਤੇ ਸਾਨੂੰ ਸਾਡੇ ਬੱਚਿਆਂ ਦਾ ਘਾਣ ਤੇ ਨਹੀਂ ਕਰਨਾ ਚਾਹੁੰਦੀਆਂ ਏਜੰਸੀਆਂ। ਇਹ ਸਰਕਾਰਾਂ ਦੀ ਪਾਲਿਸੀ ਤੇ ਨਹੀਂ ਕਿਤੇ। ਇਹਦੇ ਤੇ ਗੌਰ ਕਰਨੀ ਬਣਦੀ ਹੈ ਕਿ ਨਹੀਂ ਬਣਦੀ? ਬੰਦਾ ਜਿਉਂਦਾ ਹੋਊ ਦੱਸੂ ਫਿਰ ਕਿਹਨੇ ਘੱਲਿਆ ਹੈ।
ਜਦੋਂ ਬੰਦਾ ਮਰਦਾ, ਸਾਰੇ ਸਬੂਤ ਵੀ ਨਾਲ ਹੀ ਮਰ ਜਾਂਦੇ ਹਨ। ਸੋ ਮੇਰੀ ਗੱਲ ਪੂਰੀ ਨੂੰ ਬੜੇ ਧਿਆਨ ਨਾਲ ਸਮਝ ਲੈਣਾ। ਇਹ ਸਾਰਾ ਕੁਝ ਜੋ ਹੋ ਰਿਹਾ, ਇਹ ਰਾਜਨੀਤੀ ਹੈ, ਇਹ ਸਿਆਸਤਾਂ ਨੇ, ਗੰਦੀਆਂ ਸਿਆਸਤਾਂ ਨੇ। ਜਿਹੜਾ ਬੰਦਾ ਕੇਸਗੜ੍ਹ ਸਾਹਿਬ ਚੜਿਆ ਸੀ, ਬੀੜੀ ਸਿੱਟੀ ਸੀ ਜਿੰਨੇ, ਉਹ ਸਰਸੇ ਵਾਲੇ ਦਾ ਕੱਟੜ ਚੇਲਾ ਸੀ। ਉਹਦੇ ਘਰੇ ਬਾਬੇ ਦੀ ਪੋਸ਼ਾਕ ਵੀ ਪਈ ਸੀ, ਜਨਮ ਦਿਨ ਵੀ ਮਨਾਉਂਦਾ ਸੀ, ਕੇਕ ਵੀ ਕੱਟਦਾ ਸੀ। ਵੱਡੀ ਫੋਟੋ ਉਹਨੇ ਸਭ ਤੋਂ ਵੱਡੀ ਸਰਸੇ ਵਾਲੇ ਬਾਬੇ ਦੀ ਲਾਈ ਹੋਈ ਸੀ। ਤੇ ਬ੍ਰੇਨ ਵਾਸ਼ ਕੀ ਪਤਾ ਇਹਨਾਂ ਨੂੰ ਪੰਪ ਭਰਦਾ ਕਿਹੜਾ ਹੈ, ਤਿਆਰ ਕੌਣ ਕਰਦਾ ਹੈ, ਉਹ ਬੰਦਾ ਲੱਭਣਾ ਬੜਾ ਜ਼ਰੂਰੀ ਹੈ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕਮਲੇ ਨੂੰ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰੋ, ਮੁੜ ਕੇ ਕਮਲਾ ਨਾ ਜੰਮੇ। ਇਹੋ ਜਿਹੀਆਂ ਘਟਨਾਵਾਂ ਦੀ ਜੜ ਤੱਕ ਜਾਣਾ ਬੜਾ ਜ਼ਰੂਰੀ ਹੈ, ਬੜਾ ਜ਼ਰੂਰੀ ਹੈ। ਤੇ ਬਾਕੀ ਜਦੋਂ ਗੁੱਸਾ ਚੜਿਆ ਹੁੰਦਾ ਹੈ, ਇਹ ਤੇ ਮਾਫ ਕਰਨਾ ਉੱਥੇ ਦੀ ਗੱਲ ਨਹੀਂ, ਮੈਂ ਇੱਥੇ ਬੈਠਾ ਗੁਰੂ ਗ੍ਰੰਥ ਸਾਹਿਬ ਤੇ ਗੱਲ ਵੱਡੀ ਹੈ, ਇੱਥੇ ਕੋਈ ਬੰਦਾ ਉੱਠੇ ਤੇ ਤਲਵਾਰ ਮੇਰੇ ਕੰਨੀ ਨੂੰ ਕਰ ਲਵੇ, ਮੇਰੇ ਵਾਲੇ ਆ ਘੱਟ ਕਰਨਗੇ? ਬੰਦਾ ਉੱਠ ਕੇ ਮੇਰੀ ਪੱਗ ਨੂੰ ਐ ਹੱਥ ਪਾਉਣ ਦੀ ਕੋਸ਼ਿਸ਼ ਕਰੇ ਤੇ ਆ ਜਿਹੜੇ ਮੇਰੇ ਨਾਲ ਫਿਰਦੇ ਐ ਜਾਂ ਸੰਗਤ ਵਾਲੇ ਬੰਦੇ ਉਹਦੇ ਨਾਲ ਘੱਟ ਕਰਨਗੇ? ਉਹਨੂੰ ਤੇ ਕੁੱਟ-ਕੁੱਟ ਕੇ ਹੀ ਮਾਰ ਦੇਣਗੇ ਵੀ ਤੂੰ ਹੱਥ ਕਿਵੇਂ ਪਾਇਆ। ਹੁੰਦਾ ਇਦਾਂ ਕਿ ਨਹੀਂ ਹੁੰਦਾ? ਭੀੜ ਦੇ ਵਿੱਚ ਤੇ ਕੰਮ ਹੀ ਇਦਾਂ ਦਾ ਹੁੰਦਾ। ਪਰ ਜਿੱਥੇ ਸਿਆਣੀ ਜਥੇਬੰਦੀ ਹੋਵੇ, ਉੱਥੇ ਉਹਨੂੰ ਆਪਣੇ ਕੰਟਰੋਲ 'ਚ ਰੱਖ ਕੇ ਉਸ ਬੰਦੇ ਨੂੰ ਇੰਟਰੋਗੇਟ ਕਰੋ, ਉਸ ਬੰਦੇ ਨੂੰ ਜਿੰਨਾ ਹੋ ਸਕਦਾ ਟੌਰਚਰ ਕਰ ਲਓ, ਉਹਦੇ ਤੋਂ ਕਹਾਓ ਵੀ ਤੂੰ ਦੱਸ ਹੈ ਕੌਣ, ਤੈਨੂੰ ਘੱਲਿਆ ਕਿੰਨੇ ਐ, ਤੈਨੂੰ ਭੇਜਿਆ ਕਿੰਨੇ ਐ। ਬੇਅਦਬੀ ਦਾ ਅਸਲ ਦੋਸ਼ੀ ਆਵੇ ਸਾਹਮਣੇ, ਸਿਆਸਤਦਾਨਾਂ ਦਾ ਬੇੜਾ ਬੈਠਾ ਹੈ, ਇਹ ਬੇਅਦਬੀ ਤੇ ਰਾਜਨੀਤੀ ਦੀਆਂ ਰੋਟੀਆਂ ਸੇਕ ਰਹੇ ਐ। ਵਿਗੜੇ ਸਿਆਸਤਦਾਨਾਂ ਨੇ ਹੁਣ ਤੱਕ ਬੇਅਦਬੀ ਦੇ ਮਸਲਿਆਂ ਤੇ ਰਾਜਨੀਤੀ ਕੀਤੀ ਹੈ। ਪਹਿਲੀਆਂ ਸਰਕਾਰਾਂ ਵਿੱਚ ਪਹਿਲਾਂ ਬੇਅਦਬੀਆਂ ਹੋਈਆਂ, ਉਹਦਾ ਇਨਸਾਫ ਨਹੀਂ ਮਿਲਿਆ, ਉਹ ਸਰਕਾਰਾਂ ਤੇ ਅੱਜ ਉਂਗਲ ਖੜੀ ਹੈ। ਅੱਜ ਦੀਆਂ ਸਰਕਾਰਾਂ ਦੇ ਵਿੱਚ ਅੱਜ ਬੇਅਦਬੀ ਹੋਵੇ, ਮੁੜ ਕੇ ਇਹਨਾਂ ਤੇ ਵੀ ਉਂਗਲ ਖੜੀ ਹੋ ਜਾਵੇ। ਇਹ ਸਾਰਾ ਕੁਝ ਸਿਆਸਤ ਕਰ ਰਹੀ ਹੈ, ਰਾਜਨੀਤੀ ਦੁਆਰਾ ਪ੍ਰੇਰਿਤ ਹੈ ਸਾਰਾ ਕੁਝ। ਤਾਂ ਕਰਕੇ ਮਾੜਾ ਮੋਟਾ ਆਪਣਾ ਦਿਮਾਗ ਚਲਾਓ, ਆਪਣੇ ਜਜ਼ਬਾਤੀ ਹੋ ਕੇ ਵੋਟਾਂ ਪਾਉਣ ਤੁਰ ਪੈਂਦੇ ਆ, ਜਜ਼ਬਾਤੀ ਨਾ ਹੋਵੋ, ਬੋਤਲਾਂ ਪਿੱਛੇ ਨਾ ਵਿਕਿਆ ਕਰੋ, ਇਹਨਾਂ ਰਾਜਨੀਤਿਕਾਂ ਦੀਆਂ ਚਾਲਾਂ ਨੂੰ ਸਮਝੋ। ਇਹ ਬੰਦੇ ਕਿੱਦਾਂ ਦੀਆਂ ਸੋਚਾਂ, ਪਲਾਨਾਂ, ਪਲਾਨ ਬਣਾ ਲੈਂਦੇ ਆ, ਆਪਾਂ ਸੋਚ ਵੀ ਨਹੀਂ ਸਕਦੇ ਭਾਈ। ਅਰਾਜਕਤਾ ਫੈਲਾਉਣ ਵਾਸਤੇ ਬਹੁਤ ਕੁਝ ਸਿਆਸੀ ਪਾਰਟੀਆਂ ਕਰਦੀਆਂ ਨੇ, ਆਪਾਂ ਤੇ ਸੋਚ ਵੀ ਨਹੀਂ ਸਕਦੇ ਕਿੱਥੇ ਕਿੱਥੇ ਦੰਗੇ ਭੜਕਾਏ ਜਾਂਦੇ ਐ, ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਲੋਕਾਂ ਨੂੰ ਵੱਢਿਆ ਟੁੱਕਿਆ ਮਾਰਿਆ ਜਾਂਦਾ ਹੈ। ਇਹ ਨਹੀਂ ਪਰਵਾਹ ਕਰਦੇ ਆ। ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਪਿਆਰ ਕਰਦੇ ਆ, ਪਰ ਇਹਨਾਂ ਦੇ ਵਿੱਚ ਪਿਆਰ ਨਹੀਂ। ਇਹਨਾਂ ਲਈ ਸਭ ਤੋਂ ਪਿਆਰੀ ਚੀਜ਼ ਇੱਕੋ ਹੀ ਹੈ, ਕਿਹੜੀ ਭਲਾ? ਬੋਲੋ, ਕੁਰਸੀ। ਇਹਨਾਂ ਨੂੰ ਪਿਆਰੀ ਹੈ ਕੁਰਸੀ, ਸੱਤਾ। ਸਾਡਾ ਕੁਰਸੀ ਤੇ ਕੰਟਰੋਲ ਹੋ ਜਾਏ, ਬਸ ਇੰਨਾ ਹੀ ਚਾਹੁੰਦੇ ਆ, ਹੋਰ ਇਹ ਕੁਝ ਨਹੀਂ ਚਾਹੁੰਦੇ। ਤਾਂ ਕਰਕੇ ਆਪਣੇ ਆਪ ਨੂੰ ਦਿਮਾਗੀ ਬਣਨਾ ਪੈਣਾ ਹੈ। ਮਨ ਨੀਵਾਂ ਮੱਤ ਉੱਚੀ।